ਦੋਸਤੋ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਸੀਂ ਅਗਰ ਦੇਖੀਏ ਤੋ ਜੋ ਸਾਰੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਗਰਾਊਂਡਾਂ ਬਚੀਆਂ ਹੋਈਆਂ ਹਨ, ਖੇਡਣ ਦੇ ਜਗ੍ਹਾ ਜੋ ਬਚੀਆਂ ਨਹੀਂ ਹੋਈਆਂ ਹਨ ਔਰ ਸਾਰੇ ਜੋ ਹਨ ਉਹ ਆਪਣਾ ਆਪਣਾ ਸ਼ਾਮ ਦਾ ਵੇਲਾ ਜਿਸ ਵੇਲੇ ਹੋ ਜਾਂਦਾ ਹੈ, ਆਪਣੇ ਆਪਣੇ ਪਿੰਡਾਂ ਦੇ ਵਿੱਚ ਸਾਰਿਆਂ ਨੇ ਜੋ ਹੈ ਵਾਲੀਬਾਲ ਦੇ ਨੈੱਟ ਲਾਏ ਹੋਏ ਹਨ, ਚਾਹੇ ਫਿਰ ਉਹ ਟੈਨਿਸ ਦੀ ਬਾਲ ਦੇ ਨਾਲ ਕ੍ਰਿਕਟ ਖੇਡਦੇ ਹਨ ਜਾਂ ਉਹ ਬੈਡਮਿੰਟਨ ਖੇਡਦੇ ਹਨ। ਇਸ ਤਰੀਕੇ ਦੇ ਜੋ ਉਪਰਾਲੇ ਹਨ ਉਹ ਅਲੱਗ ਅਲੱਗ ਜਗ੍ਹਾ ਦੇ ਉੱਤੇ ਜੋ ਹੈ ਉਹ ਜੋ ਯੰਗ ਯੂਥ ਹਨ ਉਹਨਾਂ ਨੇ ਕੀਤੇ ਹੋਏ ਹਨ ਔਰ ਉਹ ਹੀ ਇਹਨਾਂ ਦੀ ਫਿਟਨੈਸ ਨੂੰ ਠੀਕ ਰੱਖਣ ਦਾ ਇੱਕ ਜ਼ਰੀਆ ਮਾਤਰ ਬਚਿਆ ਹੋਇਆ ਹੈ। ਜਿਉਂ ਜਿਉਂ ਜੋ ਵਸੋਂ ਹੈ ਉਹ ਵੱਧਦੀ ਗਈ, ਤਿਉਂ ਤਿਉਂ ਜੋ ਹੈ ਉਹ ਜਿਹੜੇ ਸ ਜਿਹੜੇ ਵੱਡੇ ਵੱਡੇ ਮੈਦਾਨ ਸਨ ਜਾਂ ਹੋਰ ਸਾਰੀਆਂ ਚੀਜ਼ਾਂ ਸਨ, ਉਹ ਸਾਰੀਆਂ ਚੀਜ਼ਾਂ ਜੋ ਹਨ ਉਹ ਉਨੀਆਂ ਜ਼ਿਆਦਾ ਸਹੀ ਨਹੀਂ ਰਹੀਆਂ, ਉਨੀ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਰਹੀਆਂ। ਉਹ ਅਲੱਗ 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 ਤਰੀਕੇ ਦੀਆਂ ਜੋ ਫੈਸਿਲਿਟੀਆਂ ਡਿਵੈਲਪ ਕਰਕੇ ਜੋ ਹੈ ਉਹ ਜੋ ਹੈ ਲੋਕਾਂ ਨੂੰ ਦੇ ਦਿੱਤੀਆਂ ਗਈਆਂ, ਜਿਸ ਕਰਕੇ ਖੇਡ ਦੇ ਮੈਦਾਨ ਜੋ ਹਨ ਉਹ ਘੱਟ ਗਏ। ਔਰ ਸਟੂਡੈਂਟਸ ਜੋ ਅੱਜ ਦਾ ਸਟੂਡੈਂਟਸ ਹੈ ਉਹ ਪੜ੍ਹਨ ਦੇ ਲਈ ਕਾਲਜਸ ਦੇ ਵਿੱਚ, ਸਕੂਲ ਕਾਲਜਾਂ ਦੇ ਵਿੱਚ ਜਾਂਦਾ ਹੈ। ਜਦੋਂ ਉਹਦਾ ਸਕੂਲ ਪੂਰਾ ਹੋ ਜਾਂਦਾ ਹੈ ਤਾਂ ਉਹ ਫਿਰ ਜੋਬ ਵਾਲੇ ਪਾਸੇ ਢੂੰਡਦਾ ਹੈ। ਅੱਜ ਉਹ ਅਗਰ ਅਸੀਂ ਕੁੱਲ ਮਿਲਾ ਕੇ ਦੇਖੀਏ ਤਾਂ ਇੰਡੀਆ ਦੇ ਵਿੱਚ ਜੋ ਹੈ ਉਹ ਯੂਥ ਜੋ ਹੈ ਉਹ ਆਪਣੇ ਆਪ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਿਜ਼ੀ ਰੱਖਿਆ ਹੋਇਆ ਹੈ। ਪਰ ਕੁੱਲ ਮਿਲਾ ਕੇ ਅਗਰ ਸਾਰਾ ਦਾ ਸਾਰਾ ਸਿਨੈਰੀਓ ਦੇਖਿਆ ਜਾਏ ਤਾਂ ਉਹਨਾਂ ਦੇ ਕੋਲ ਜੋ ਕੰਮ ਧੰਦੇ ਹਨ ਉਹ ਕੰਮ ਧੰਦੇ ਹੈਗੇ ਨਹੀਂ ਹਨ। ਔਰ ਅਗਰ ਉਹ ਕੰਮ ਧੰਦਾ ਲੈਣ ਲਈ ਕਿਸੇ ਪਾਸੇ ਜਾਂਦੇ ਵੀ ਹਨ ਤਾਂ ਉਹਨਾਂ ਨੂੰ ਇੰਨੀ ਘੱਟ ਸੈਲਰੀ ਔਫਰ ਕੀਤੀ ਜਾਂਦੀ ਹੈ ਕਿ ਉਹ ਜੋ ਹੈ ਉਹ ਇਰੀਟੇਟ ਹੋ ਕੇ ਵਾਪਸ ਆਪਣੇ ਘਰਾਂ ਦੇ ਵਿੱਚ ਆ ਜਾਂਦੇ ਹਨ ਅਤੇ ਆਪਣੇ ਮਾਂ ਬਾਪ ਦੇ ਉੱਤੇ ਆ ਕੇ ਬੋਝ ਬਣ ਜਾਂਦੇ ਹਨ, ਜਿਹੜੇ ਕਿ ਹੁਣ ਮਾਂ ਬਾਪ ਨੇ ਬੱਚਾ ਜੋ ਹੈ ਪਾਲਿਆ ਹੈ, ਵੱਡਾ ਕੀਤਾ ਹੈ। ਔਰ ਇਹ ਦੇਖੋ, ਇਹ ਵੀ ਇਸ ਇੱਕ ਪਿੰਡ ਦੇ ਜੋ ਬੱਚੇ ਹਨ ਉਹ ਖੇਡ ਰਹੇ ਹਨ ਔਰ ਇਹਨਾਂ ਦੇ ਵਿੱਚ ਜ਼ਿਆਦਾਤਰ ਜੋ ਹਨ ਉਹ ਜੋਬ ਕਰਨ ਦੀ ਉਮਰ ਵਾਲੇ ਹਨ, ਪਰ ਇਹਨਾਂ ਦੇ ਕੋਲ ਕੰਮ ਕ ਨਾ ਹੋਣ ਕਰਕੇ ਇਹ ਸਾਰੇ ਸਾਰੇ ਜੋ ਹਨ ਪਿੰਡਾਂ ਦੇ ਵਿੱਚ ਹਨ। ਇਸੇ ਤਰੀਕੇ ਦੇ ਮਾਹੌਲ ਜੋ ਹਨ ਅਲੱਗ ਅਲੱਗ ਪਿੰਡਾਂ ਦੇ ਵਿੱਚ ਅਸੀਂ ਜਦੋਂ ਵੀ ਵਿਚਰਦੇ ਹਾਂ ਤਾਂ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਸ਼ਾਮ ਦਾ ਵੇਲਾ ਜਦੋਂ ਪ ਸਾਢੇ ਚਾਰ ਪੰਜ ਵੱਜ ਜਾਂਦੇ ਹਨ ਗਰਮੀਆਂ ਦੇ ਵਿੱਚ, ਤਾਂ ਸਾਰੇ ਸਾਰੇ ਜੋ ਬੱਚੇ ਹਨ ਆਪਣੇ ਆਪਣੇ ਜੋ ਹੈ ਘਰਾਂ ਦੇ ਵਿੱਚੋਂ ਗਰਮੀ ਤੋਂ ਰਾਹਤ ਪਾਉਣ ਦੇ ਲਈ ਜੋ ਹੈ ਉਹ ਆ ਜਾਂਦੇ ਹਨ ਅਤੇ ਆਪਣਾ ਜੋ ਟਾਈਮ ਹੈ ਉਹ ਵਾਲੀਬਾਲ ਜਾਂ ਫਿਰ ਟੈਨਿਸ ਬਾਲ ਦੀ ਕ੍ਰਿਕਟ ਦੇ ਨਾਲ ਖੇਡ ਕੇ ਗੁਜ਼ਾਰਦੇ ਹਨ ਔਰ ਕਿਸੇ ਤਰੀਕੇ ਨਾਲ ਜ਼ਿੰਦਗੀ ਨੂੰ ਅੱਗੇ ਨੂੰ ਵਧਾਉਂਦੇ ਹਨ। ਇਸੇ ਤਰੀਕੇ ਦੇ ਨਾਲ ਜੋ ਜ਼ਿੰਦਗੀ ਹੈ ਉਹ ਯੂਥ ਦੀ ਜੋ ਹੈ ਉਹ ਚਲਦੀ ਰਹਿੰਦੀ ਹੈ। ਜ਼ਿਆਦਾ ਪਾਪੂਲੇਸ਼ਨ ਹੋਣ ਕਰਕੇ ਜੋ ਹੈ ਉਹ ਇੰਨੇ ਜ਼ਿਆਦਾ ਜੋ ਸਾਧਨ ਹਨ ਉਹਨਾਂ ਨੂੰ ਕੰਮ ਦੇਣ ਦੇ, ਉਹ ਜਿਉਂ ਜਿਉਂ ਮਸ਼ੀਨੀ ਯੁੱਗ ਹੋ ਗਿਆ, ਤਿਉਂ ਤਿਉਂ ਜੋ ਹੈ ਮੈਨੂਅਲੀ ਕੰਮ ਹੋਣੇ ਬੰਦ ਹੋ ਗਏ ਔਰ ਜੋ ਲੋਕ ਹਨ ਉਹ ਬੇਰੁਜ਼ਗਾਰ ਹੋ ਗਏ। ਅੱਜ ਸਾਰਿਆਂ ਨਾਲੋਂ ਵੱਡਾ ਜੋ ਮੁੱਦਾ ਹੈ ਉਹ ਦੇਸ਼ ਦੇ ਵਿੱਚ ਉਹ ਬੇਰੁਜ਼ਗਾਰੀ ਹੈ, ਮਹਿੰਗਾਈ ਹੈ। ਆਪਾਂ ਨੂੰ ਸਾਰਾ ਕੁਛ ਦੇਖਣਾ।